ਤੋਂ ਬਾਅਦ ਆਪਸ ਦੇ ਵਿੱਚ ਉਲਝਦੀਆਂ ਨਜ਼ਰ ਆ ਰਹੀਆਂ ਨੇ ਸਿੱਖ ਜਥੇਬੰਦੀਆਂ। ਪਹਿਲਾਂ ਅੰਮ੍ਰਿਤਪਾਲ ਮਹਿਰੋ ਦੇ ਹੱਕ ਦੇ ਵਿੱਚ ਕਈ ਜਥੇਬੰਦੀਆਂ ਨਿੱਤਰੀਆਂ, ਪਰ ਕਈ ਅਜਿਹੇ ਸ਼ਖਸ ਨੇ ਜਿਨ੍ਹਾਂ ਦੇ ਵੱਲੋਂ ਅੰਮ੍ਰਿਤਪਾਲ ਮਹਿਰੋ ਦੇ ਇਸ ਕੰਮ ਦੀ ਨਿੰਦਾ ਕੀਤੀ ਆ। ਹਰਜੀਤ ਰਸੂਲਪੁਰੀਆ ਅੰਮ੍ਰਿਤਪਾਲ ਮਹਿਰੋ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੰਦਾ ਹੋਇਆ ਨਜ਼ਰ ਆਇਆ ਤੇ ਉਹਨਾਂ ਸੋਸ਼ਲ ਮੀਡੀਆ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਨਜ਼ਰ ਆਇਆ, ਜੋ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਪਰੋਸਦੇ ਨੇ। ਕਿਹਾ ਕਿ ਮੈਂ ਤੁਹਾਡੇ ਨਾਲ ਹਾਂ, ਜੇਕਰ ਕਿਸੇ ਨੂੰ ਧਮਕੀ ਦਿੱਤੀ ਜਾਂਦੀ ਹੈ ਅੰਮ੍ਰਿਤਪਾਲ ਮਹਿਰੋ ਦੇ ਵੱਲੋਂ ਤਾਂ ਮੈਂ ਤੁਹਾਡੇ ਨਾਲ ਖੜਾ, ਮੈਨੂੰ ਦੱਸੋ, ਮੇਰੇ ਨਾਲ ਸੰਪਰਕ ਕਰੋ। ਦੂਜੇ ਪਾਸੇ ਬੂਟਾ ਸਿੰਘ ਜੋ ਕਿ ਇਹ ਇਲਜ਼ਾਮ ਲਗਾ ਰਿਹਾ ਕਿ ਕਤਲ ਤੋਂ ਪਹਿਲਾਂ ਨਿਹੰਗ ਸਿੰਘਾਂ ਦੇ ਵੱਲੋਂ ਕਮਲ ਕੌਰ, ਕੰਚਨ ਕੁਮਾਰੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਸੀ, ਜਿਸ ਦਾ ਪੰਜਾਬ ਦੇ ਵਿੱਚ ਕਤਲ ਹੋਇਆ, ਜੋ ਕਿ ਹੁਣ ਲੁਧਿਆਣਾ ਦੀ ਰਹਿਣ ਵਾਲੀ ਸੀ, ਤਾਂ ਕਿ ਉਸ ਦੇ ਨਾਲ ਜਬਰ ਜਨਾਹ ਕੀਤਾ ਸੀ, ਤਾਂ ਉਸ ਨੂੰ ਹੁਣ ਜਵਾਬ ਦਿੱਤਾ ਸਤਕਾਰ ਕਮੇਟੀ ਦੇ ਵੱਲੋਂ। ਆਲ ਇੰਡੀਆ ਸਤਕਾਰ ਕਮੇਟੀ ਦੇ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ। ਬੂਟਾ ਸਿੰਘ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਤੇ ਨਾਲ ਹਰਜੀਤ ਰਸੂਲਪੁਰੀਏ ਨੂੰ ਵੀ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਆ। ਟਾਈਮ ਵੀ ਕਹਿੰਦੇ ਤੁਹਾਡਾ, ਜਗ੍ਹਾ ਵੀ ਤੁਹਾਡੀ, ਸਾਨੂੰ ਦੱਸੋ ਬਸ ਅਸੀਂ ਆਈਏ ਕਿੱਥੇ। ਤਾਂ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਆਲ ਇੰਡੀਆ ਸਤਕਾਰ ਕਮੇਟੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਸਿੰਘਾਂ ਵੱਲੋਂ ਬੂਟੇ ਚੋਰ ਨੂੰ ਤੇ ਹਰਜੀਤ ਰਸੂਲਪੁਰੀਏ ਕੁੱਤੇ ਨੂੰ ਵੀਡੀਓ ਰਾਹੀਂ ਮੈਸੇਜ ਭੇਜਣਾ ਚਾਹੁੰਦੇ ਹਾਂ। ਹਰਜੀਤ ਸਿਆਂ, ਤੂੰ ਕੁੱਤਾ ਆ ਸਰਕਾਰ ਦਾ, ਪਾਲਤੂ ਕੁੱਤਾ ਤੂੰ ਸੈਂਟਰ ਦਾ। ਤੂੰ ਗੱਲ ਕਰਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕਿ ਮਹਿਰੋਂ ਲੋਕਾਂ ਨੂੰ ਤਾੜਦਾ, ਲੋਕਾਂ ਨੂੰ ਡਰਾਉਂਦਾ ਆ। ਮਹਿਰੋਂ ਇੱਕ ਨਿਹੰਗ ਸਿੰਘ ਨਹੀਂ ਆ, ਹਨਾ, ਬਦਮਾਸ਼ ਆ। ਅਸੀਂ ਤੈਨੂੰ ਕਹਿੰਦੇ ਸਾਡਾ ਨੰਬਰ ਲੈ ਤੂੰ, ਸਾਨੂੰ ਟੱਕਰ, ਤੈਨੂੰ ਦੱਸਾਂਗੇ ਤੂੰ ਕੁੱਤਾ ਤੇ ਅਸੀਂ ਕਲਗੀਆਂ ਵਾਲੇ ਦੇ ਸ਼ੇਰ ਆ। ਉਹ ਤੂੰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਬਾਣਾ ਪਾ ਕੇ, ਦਮਾਲਾ ਸਜਾ ਕੇ ਕੁੱਤੇ ਵਾਲੇ ਕੰਮ ਕਰਦਾ। ਕੁੱਤੇ ਨੇ ਕੁੱਤਾ ਰਹਿਣਾ ਆ, ਸ਼ੇਰ ਨਹੀਂ ਬਣ ਜਾਣਾ। ਉਹ ਤੈਨੂੰ ਵੀ ਪਤਾ ਤੇਰੇ ਕਿੰਨੀ ਤਾੜ ਆ ਤੇਰੇ ਵਿੱਚ, ਤੈਨੂੰ ਚੰਗਾ ਭਲਾ ਪਤਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਰਾਸ਼ਟਰੀ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਸੇਵਾ ਆ, ਹਰਜੀਤ ਸਿੰਘ ਆ, ਤੇਰੇ ਤੇ ਤੇ ਉਵੇਂ ਬਲਾਤਕਾਰ ਦਾ ਕੇਸ ਆ, ਤੂੰ ਵੀ ਉਹ ਭੱਜਾ ਫਿਰਦਾ ਭਗੌੜਾ ਆ। ਤੇ ਅਸੀਂ ਤੈਨੂੰ ਅਪੀਲ ਕਰਦੇ ਵੀ 10 ਦਾ ਨੰਬਰ ਹੀ, ਜਦੋਂ ਮਰਜ਼ੀ ਸੰਪਰਕ ਕਰ ਲੈ, ਜਿੱਥੇ ਪੁੱਤ ਮਿਲਣਾ ਮਿਲ ਲਈਂ। ਤੇਰੀ ਇਹੋ ਜਿਹੀ ਖੁੰਬ ਠੱਪਾਂਗੇ ਨਾ, ਤੇਰੀ ਬਾਹਮਣੀ ਕੁੱਟਾਂਗੇ, ਤੂੰ ਯਾਦ ਕਰੇਗਾ। ਤੂੰ ਮਹਿਰੋਂ ਨੂੰ ਕਹਿੰਦਾ, ਤੂੰ ਸਾਲਿਆ ਸਾਡੇ ਨਾਲ ਆ ਕੇ ਮਿਲ ਲਾ, ਜਿੱਥੇ ਜੀ ਕਰਦਾ ਉੱਥੇ ਮਿਲ ਲਾ, ਤੇ ਤੈਨੂੰ ਦੱਸ ਦਵਾਂਗੇ ਵੀ ਖਾਲਸਾ ਕੀ ਹੁੰਦਾ। ਤੂੰ ਬੰਨ੍ਹ ਕੇ ਸਿਰ ਤੇ ਰੁਮਾਲਾ ਤੇ ਬਣ ਕੇ ਸਰਕਾਰ ਦੇ ਹੱਥਾਂ 'ਚ ਖੇਡ ਕੇ ਤੇ ਤੂੰ ਖਾਲਸਾ ਪੰਥ ਨੂੰ ਵੰਗਾਰ ਕਰਦਾ। ਤੇਰੇ ਵਰਗੇ ਕੁੱਤੇ ਕਈ ਆਏ ਤੇ ਕਈ ਚਲ ਗਏ, ਖਾਲਸੇ ਨੂੰ ਕੋਈ ਪਰਵਾਹ ਨਹੀਂ। ਜਿੱਥੇ ਵੀ ਮਿਲਣਾ ਹੀ ਮਿਲ ਲਈਂ, ਜਦੋਂ ਜੀ ਕਰਦਾ ਹੀ। 10 ਦਾ ਨੰਬਰ 8544810052। ਜੇ ਮਾਂ ਦਾ ਦੁੱਧ ਪੀਤਾ ਈ ਤੇ ਇਸ ਨੰਬਰ ਤੇ ਸੰਪਰਕ ਕਰਕੇ ਤੇ ਆਪਣੀ ਮਾਂ ਦਾ ਦੁੱਧ ਪੀਤਾ, ਜਿੱਥੇ ਆਖੇਗਾ ਉੱਥੇ ਆ ਕੇ ਮਿਲ ਲਈਂ, ਤੇਰੀ ਉੱਥੇ ਖੁੱਬ ਠੱਕਾ ਚੰਗੀ ਤਰ੍ਹਾਂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ।
ਸਰਜੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਸਿੰਘਾਂ ਵੱਲੋਂ ਬੂਟੇ ਚੋਰ ਨੂੰ ਤੇ ਹਰਜੀਤ ਰਸੂਲਪੁਰੀਏ ਕੁੱਤੇ ਨੂੰ ਵੀਡੀਓ ਰਾਹੀਂ ਮੈਸੇਜ ਭੇਜਣਾ ਚਾਹੁੰਦੇ ਹਾਂ। ਹਰਜੀਤ ਸਿਆਂ, ਤੂੰ ਕੁੱਤਾ ਆ ਸਰਕਾਰ ਦਾ, ਪਾਲਤੂ ਕੁੱਤਾ ਤੂੰ ਸੈਂਟਰ ਦਾ। ਤੂੰ ਗੱਲ ਕਰਦਾ ਅੰਮ੍ਰਿਤਪਾਲ ਸਿੰਘ ਮਹਿਰੋ ਦੀ ਕਿ ਮਹਿਰੋ ਲੋਕਾਂ ਨੂੰ ਤਾੜਦਾ, ਲੋਕਾਂ ਨੂੰ ਡਰਾਉਂਦਾ ਆ। ਮਹਿਰੋ ਇੱਕ ਨਿਹੰਗ ਸਿੰਘ ਨਹੀਂ ਆ, ਹਨਾ, ਬਦਮਾਸ਼ ਆ। ਅਸੀਂ ਤੈਨੂੰ ਕਹਿੰਦੇ ਸਾਡਾ ਨੰਬਰ ਲੈ ਤੂੰ, ਸਾਨੂੰ ਟੱਕਰ, ਤੈਨੂੰ ਦੱਸਾਂਗੇ ਤੂੰ ਕੁੱਤਾ ਆ ਤੇ ਅਸੀਂ ਕਲਗੀਆਂ ਵਾਲੇ ਦੇ ਸ਼ੇਰ ਆ। ਉਹ ਤੂੰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਬਾਣਾ ਪਾ ਕੇ, ਦਮਾਲਾ ਸਜਾ ਕੇ ਕੁੱਤੇ ਵਾਲੇ ਕੰਮ ਕਰਦਾ। ਕੁੱਤੇ ਨੇ ਕੁੱਤਾ ਰਹਿਣਾ ਆ, ਸ਼ੇਰ ਨਹੀਂ ਬਣ ਜਾਣਾ। ਉਹ ਤੈਨੂੰ ਵੀ ਪਤਾ ਤੇਰੇ ਕਿੰਨੀ ਤਾੜ ਆ ਤੇਰੇ ਵਿੱਚ, ਤੈਨੂੰ ਚੰਗਾ ਭਲਾ ਪਤਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਰਾਸ਼ਟਰੀ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸੇਵਾ ਹਰਜੀਤ ਸਿੰਘ ਆ, ਤੇਰੇ ਤੇ ਤੇ ਉਵੇਂ ਬਲਾਤਕਾਰ ਦਾ ਕੇਸ ਆ, ਤੂੰ ਵੀ ਉਹ ਭੱਜਾ ਫਿਰਦਾ ਭਗੌੜਾ ਆ। ਤੇ ਅਸੀਂ ਤੈਨੂੰ ਅਪੀਲ ਕਰਦੇ ਵੀ 10 ਦਾ ਨੰਬਰ ਹੀ, ਜਦੋਂ ਮਰਜ਼ੀ ਸੰਪਰਕ ਕਰ ਲੈ, ਜਿੱਥੇ ਪੁੱਤ ਮਿਲਣਾ ਮਿਲ ਲਈਂ। ਤੇਰੀ ਇਹੋ ਜਿਹੀ ਖੁੰਬ ਠੱਪਾਂਗੇ ਨਾ, ਤੇਰੀ ਬਾਹਮਣੀ ਕੁੱਟਾਂਗੇ, ਤੂੰ ਯਾਦ ਕਰੇਗਾ। ਤੂੰ ਮਹਿਰੋਂ ਨੂੰ ਕਹਿੰਦਾ, ਤੂੰ ਸਾਲਿਆ ਸਾਡੇ ਨਾਲ ਆ ਕੇ ਮਿਲ ਲਾ, ਜਿੱਥੇ ਜੀ ਕਰਦਾ ਉੱਥੇ ਮਿਲ ਲਾ, ਤੇ ਤੈਨੂੰ ਦੱਸ ਦਵਾਂਗੇ ਪਿੱਛੇ ਖਾਲਸਾ ਕੀ ਹੁੰਦਾ। ਤੂੰ ਬੰਨ੍ਹ ਕੇ ਸਿਰ ਤੇ ਰੁਮਾਲਾ ਤੇ ਬਣ ਕੇ ਸਰਕਾਰ ਦੇ ਹੱਥਾਂ 'ਚ ਖੇਡ ਕੇ ਤੇ ਤੂੰ ਖਾਲਸਾ ਪੰਥ ਨੂੰ ਵੰਗਾਰ ਕਰਦਾ। ਤੇਰੇ ਵਰਗੇ ਕੁੱਤੇ ਕਈ ਆਏ ਤੇ ਕਈ ਚਲ ਗਏ, ਖਾਲਸੇ ਨੂੰ ਕੋਈ ਪਰਵਾਹ ਨਹੀਂ। ਜਿੱਥੇ ਵੀ ਮਿਲਣਾ ਹੀ ਮਿਲ ਲਈਂ, ਜਦੋਂ ਜੀ ਕਰਦਾ ਹੀ। 10 ਦਾ ਨੰਬਰ 8544810052। ਜੇ ਮਾਂ ਦਾ ਦੁੱਧ ਪੀਤਾ ਈ ਤੇ ਇਸ ਨੰਬਰ ਤੇ ਸੰਪਰਕ ਕਰਕੇ ਤੇ ਆਪਣੀ ਮਾਂ ਦਾ ਦੁੱਧ ਪੀਤਾ, ਜਿੱਥੇ ਆਖੇਗਾ ਉੱਥੇ ਆ ਕੇ ਮਿਲ ਲਈਂ, ਤੇਰੀ ਉੱਥੇ ਖੁੱਬ ਠੱਕਾਂਗੇ ਚੰਗੀ ਤਰ੍ਹਾਂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਜਾ ਰਹੀ ਆ। ਤਾਂ ਹੁਣ ਸਿੱਖ ਜਥੇਬੰਦੀਆਂ ਆਪਸ ਦੇ ਵਿੱਚ ਉਲਝਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੰਮ੍ਰਿਤਪਾਲ ਮਹਿਰੋਂ ਦਾ ਵਿਵਾਦ ਜਿਹੜਾ ਆ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕਤਲ ਹੁੰਦਾ, ਕਤਲ ਤੋਂ ਬਾਅਦ ਜੋ ਸਾਥੀ ਗ੍ਰਿਫਤਾਰ ਕੀਤੇ ਜਾਂਦੇ ਨੇ, ਉਹ ਸਾਥੀਆਂ ਦੇ ਵੱਲੋਂ ਮੂੰਹ ਖੋਲ੍ਹ ਦਿੱਤਾ, ਪੂਰੀ ਸੱਚਾਈ ਸਾਰੀ ਪੁਲਿਸ ਨੂੰ ਸਾਹਮਣੇ ਦੱਸ ਦਿੱਤੀ। ਪੁਲਿਸ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਐਸਐਸਪੀ ਬਠਿੰਡਾ ਅਵਨੀਤ ਕੌਂਡਲ ਦੇ ਵੱਲੋਂ ਸਾਰੀ ਗੱਲਬਾਤ ਸਾਂਝੀ ਕੀਤੀ ਸੀ। ਅਹਿਮ ਤੇ ਵੱਡੇ ਖੁਲਾਸੇ ਕੀਤੇ ਸੀ ਕਿ ਉਸ ਵੇਲੇ ਦੋ ਨਿਹੰਗ ਸਿੰਘ ਨਹੀਂ ਸੀ ਬਲਕਿ ਤਿੰਨ ਸੀ। ਤੀਜਾ ਕਿਹੜਾ ਸੀ ਜਿਸ ਨੂੰ ਮਾਸਟਰਮਾਈਂਡ ਕਿਹਾ ਜਾ ਰਿਹਾ ਸੀ? ਅੰਮ੍ਰਿਤਪਾਲ ਮਹਿਰੋਂ। ਤੇ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਉਸ ਕਮਲ ਕੌਰ ਦਾ ਫੋਨ ਵੀ ਖੋਹਿਆ ਗਿਆ ਸੀ, ਉਸ ਦੇ ਆਈਡੀ ਪਾਸਵਰਡ ਵੀ ਲਏ ਗਏ ਸੀ ਤੇ ਹੁਣ ਕਮਲ ਕੌਰ ਦਾ ਕਤਲ ਕਰਨ ਤੋਂ ਬਾਅਦ ਯੂਏਈ ਫਰਾਰ ਹੋ ਚੁੱਕਿਆ ਅੰਮ੍ਰਿਤਪਾਲ ਸਿੰਘ ਮਹਿਰੋਂ। ਆਖਰ ਕਦੋਂ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਉਂਦਾ, ਆਖਰ ਕਦੋਂ ਤੱਕ ਇਸ ਤਰੀਕੇ ਦਾ ਇਹ ਵਿਵਾਦ ਮਘਦਾ ਹੋਇਆ ਨਜ਼ਰ ਆਉਂਦਾ, ਆਉਣ ਵਾਲਾ ਸਮਾਂ ਦੱਸੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਸਿੰਘਾਂ ਵੱਲੋਂ ਬੂਟੇ ਚੋਰ ਨੂੰ ਤੇ ਹਰਜੀਤ ਰਸੂਲਪੁਰੀਏ ਕੁੱਤੇ ਨੂੰ ਵੀਡੀਓ ਰਾਹੀਂ ਮੈਸੇਜ ਭੇਜਣਾ ਚਾਹੁੰਦੇ ਹਾਂ। ਹਰਜੀਤ ਸਿਆਂ, ਤੂੰ ਕੁੱਤਾ ਆ ਸਰਕਾਰ ਦਾ, ਪਾਲਤੂ ਕੁੱਤਾ ਤੂੰ ਸੈਂਟਰ ਦਾ। ਤੂੰ ਗੱਲ ਕਰਦਾ ਅੰਮ੍ਰਿਤਪਾਲ ਸਿੰਘ ਮਹਿਰੋ ਦੀ ਕਿ ਮਹਿਰੋ ਲੋਕਾਂ ਨੂੰ ਤਾੜਦਾ, ਲੋਕਾਂ ਨੂੰ ਡਰਾਉਂਦਾ ਆ। ਮਹਿਰੋ ਇੱਕ ਨਿਹੰਗ ਸਿੰਘ ਨਹੀਂ ਆ, ਹਨਾ, ਬਦਮਾਸ਼ ਆ। ਅਸੀਂ ਤੈਨੂੰ ਕਹਿੰਦੇ ਸਾਡਾ ਨੰਬਰ ਲੈ ਤੂੰ, ਸਾਨੂੰ ਟੱਕਰ, ਤੈਨੂੰ ਦੱਸਾਂਗੇ ਤੂੰ ਕੁੱਤਾ ਆ ਤੇ ਅਸੀਂ ਕਲਗੀਆਂ ਵਾਲੇ ਦੇ ਸ਼ੇਰ ਆ। ਉਹ ਤੂੰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਬਾਣਾ ਪਾ ਕੇ, ਦਮਾਲਾ ਸਜਾ ਕੇ ਕੁੱਤੇ ਵਾਲੇ ਕੰਮ ਕਰਦਾ। ਕੁੱਤੇ ਨੇ ਕੁੱਤਾ ਰਹਿਣਾ ਆ, ਸ਼ੇਰ ਨਹੀਂ ਬਣ ਜਾਣਾ। ਉਹ ਤੈਨੂੰ ਵੀ ਪਤਾ ਤੇਰੇ ਕਿੰਨੀ ਤਾੜ ਆ ਤੇਰੇ ਵਿੱਚ, ਤੈਨੂੰ ਚੰਗਾ ਭਲਾ ਪਤਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਰਾਸ਼ਟਰੀ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸੇਵਾ ਆ, ਹਰਜੀਤ ਸਿੰਘ ਆ, ਤੇਰੇ ਤੇ ਤੇ ਉਵੇਂ ਬਲਾਤਕਾਰ ਦਾ ਕੇਸ ਆ, ਤੂੰ ਵੀ ਉਹ ਭੱਜਾ ਫਿਰਦਾ ਭਗੌੜਾ ਆ। ਤੇ ਅਸੀਂ ਤੈਨੂੰ ਅਪੀਲ ਕਰਦੇ ਵੀ 10 ਦਾ ਨੰਬਰ ਹੀ, ਜਦੋਂ ਮਰਜ਼ੀ ਸੰਪਰਕ ਕਰ ਲੈ, ਜਿੱਥੇ ਪੁੱਤ ਮਿਲਣਾ ਮਿਲ ਲਈਂ। ਤੇਰੀ ਇਹੋ ਜਿਹੀ ਖੁੰਬ ਠੱਪਾਂਗੇ ਨਾ, ਤੇਰੀ ਬਾਹਮਣੀ ਕੁੱਟਾਂਗੇ, ਤੂੰ ਯਾਦ ਕਰੇਗਾ। ਤੂੰ ਮਹਿਰੋਂ ਨੂੰ ਕਹਿੰਦਾ, ਤੂੰ ਸਾਲਿਆ ਸਾਡੇ ਨਾਲ ਆ ਕੇ ਮਿਲ ਲਾ, ਜਿੱਥੇ ਜੀ ਕਰਦਾ ਉੱਥੇ ਮਿਲ ਲਾ, ਤੇ ਤੈਨੂੰ ਦੱਸ ਦਵਾਂਗੇ ਪਿੱਛੇ ਖਾਲਸਾ ਕੀ ਹੁੰਦਾ। ਤੂੰ ਬੰਨ੍ਹ ਕੇ ਸਿਰ ਤੇ ਰੁਮਾਲਾ ਤੇ ਬਣ ਕੇ ਸਰਕਾਰ ਦੇ ਹੱਥਾਂ 'ਚ ਖੇਡ ਕੇ ਤੇ ਤੂੰ ਖਾਲਸਾ ਪੰਥ ਨੂੰ ਵੰਗਾਰ ਕਰਦਾ। ਤੇਰੇ ਵਰਗੇ ਕੁੱਤੇ ਕਈ ਆਏ ਤੇ ਕਈ ਚਲ ਗਏ, ਖਾਲਸੇ ਨੂੰ ਕੋਈ ਪਰਵਾਹ ਨਹੀਂ। ਜਿੱਥੇ ਵੀ ਮਿਲਣਾ ਹੀ ਮਿਲ ਲਈਂ, ਜਦੋਂ ਜੀ ਕਰਦਾ ਹੀ। 10 ਦਾ ਨੰਬਰ 8544810052। ਜੇ ਮਾਂ ਦਾ ਦੁੱਧ ਪੀਤਾ ਈ ਤੇ ਇਸ ਨੰਬਰ ਤੇ ਸੰਪਰਕ ਕਰਕੇ ਤੇ ਆਪਣੀ ਮਾਂ ਦਾ ਦੁੱਧ ਪੀਤਾ, ਜਿੱਥੇ ਆਖੇਗਾ ਉੱਥੇ ਆ ਕੇ ਮਿਲ ਲਈਂ, ਤੇਰੀ ਉੱਥੇ ਖੁੱਬ ਠੱਕਾਂਗੇ ਚੰਗੀ ਤਰ੍ਹਾਂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।